ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਬਜ਼ ਹੋ ਜਾਵੇ ਤਾਂ ਕਿਹੜੀ ਕਸਰਤ ਕਰਨੀ ਹੈ। ਤੁਸੀਂ ਬਹੁਤ ਜ਼ਿਆਦਾ ਚੂਰਨ ਦੇ ਆਦੀ ਹੋ ਗਏ ਹੋ, ਤੁਸੀਂ ਕੋਈ ਦਵਾਈ ਲੈਂਦੇ ਹੋ ਤਾਂ ਤੁਹਾਡਾ ਪੇਟ ਸਾਫ਼ ਹੁੰਦਾ ਹੈ, ਤਾਂ ਅੱਜ ਦੀਆਂ ਕਸਰਤਾਂ ਸ਼ੁਰੂ ਕਰ ਦਿਓ। ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ, ਤੁਹਾਨੂੰ ਕੋਈ ਚੂਰਨ ਲੈਣ ਦੀ ਲੋੜ ਨਹੀਂ। ਕਿਉਂਕਿ ਹੁੰਦਾ ਕੀ ਹੈ, ਜਦੋਂ ਆਪਾਂ ਬੈਠੇ ਰਹਿੰਦੇ ਹਾਂ, ਆਪਾਂ ਸੈਰ ਨਹੀਂ ਕਰਦੇ, ਆਪਣੀ ਜਿਹੜੀ ਇੰਟੈਸਟਾਈਨ ਹੈ ਉਹਦੇ ਵਿੱਚ ਆਪਣੀ ਜਿਹੜੀ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਹੈ। ਇਸੇ ਕਰਕੇ ਆਪਣਾ ਪੇਟ ਸਾਫ਼ ਨਹੀਂ ਹੁੰਦਾ, ਆਪਣੇ ਗੈਸ ਬਣਦੀ ਹੈ ਔਰ ਆਪਾਂ ਕੋਈ ਕੰਮ ਨਹੀਂ ਕਰ ਸਕਦੇ। ਬਹੁਤ ਲੋਕ ਇਦਾਂ ਦੇ ਹੁੰਦੇ ਨੇ, ਸਵੇਰੇ 3 ਰੋਟੀਆਂ ਖਾਂਦੇ ਨੇ, ਸ਼ਾਮ ਨੂੰ 3 ਰੋਟੀਆਂ ਖਾਂਦੇ ਆ, ਦੁਪਹਿਰ ਦੀ 3 ਰੋਟੀ ਖਾਣੀ ਛੱਡ ਦਿੰਦੇ ਆ। ਉਹਨਾਂ ਦੇ ਸਭ ਤੋਂ ਜ਼ਿਆਦਾ ਕਬਜ਼ ਹੁੰਦੀ ਹੈ। ਕਾਰਨ ਕੀ ਹੈ? ਕਿਉਂਕਿ ਆਪਣੇ ਪੇਟ ਦੇ ਵਿੱਚ ਕੁਛ ਨਾ ਕੁਛ ਕਾਰਬੋਹਾਈਡਰੇਟ, ਪ੍ਰੋਟੀਨਸ ਜਾਣੇ ਚਾਹੀਦੇ ਨੇ। ਅਗਰ ਉਹ ਨਹੀਂ ਜਾਣਗੇ ਤਾਂ ਆਪਣੇ ਐਸਿਡਿਟੀ ਬਣੇਗੀ, ਐਸਿਡਿਟੀ ਬਣੇਗੀ ਤਾਂ ਆਪਾਂ ਨੂੰ ਕਬਜ਼ ਹੋਏਗੀ। ਸੋ ਤੁਸੀਂ ਘਬਰਾਓ ਨਾ, ਆਸਾਨ ਕਸਰਤਾਂ ਕਰਨੀਆਂ ਅੱਜ ਤੋਂ ਸ਼ੁਰੂ ਕਰ ਦਿਓ, ਤੁਸੀਂ ਕਬਜ਼ ਨੂੰ ਘਰ ਦੇ ਵਿੱਚ ਹੀ ਠੀਕ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ ਸਾਡਾ YouTube channel Dr.Gursher Vlogs ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਸੁੱਤੇ ਪਏ ਉੱਠਦੇ ਹੋ, ਤੁਸੀਂ ਉੱਠਣ ਸਾਰ ਪਾਣੀ ਦੀ ਬੋਟਲ ਲੈ ਲੈਣੀ ਹੈ ਔਰ ਤੁਸੀਂ ਇਸ ਪੋਜੀਸ਼ਨ ਦੇ ਵਿੱਚ ਇਸ ਤਰ੍ਹਾਂ ਬੈਠ ਜਾਣਾ ਹੈ ਔਰ ਤੁਸੀਂ ਬੈਠ ਕੇ ਪਾਣੀ ਪੀਣਾ ਹੈ ਅਗਰ ਤੁਹਾਡੇ ਗੋਡੇ ਨਹੀਂ ਦੁਖਦੇ। ਤੁਸੀਂ ਸਿਪ ਸਿਪ ਕਰਕੇ ਸਾਰੀ ਬੋਟਲ ਪੀ ਲੈਣੀ ਆ। ਤੁਸੀਂ ਪਾਣੀ ਪੀਂਦੇ ਸਮੇਂ ਹੱਥ ਇਦਾਂ ਔਰ ਬੋਟਲ ਮੰਨ ਲਓ ਹੱਥ 'ਚ ਫੜੀ ਹੈ, ਇਦਾਂ ਹੱਥ ਜੋੜ ਲੈਣੇ ਆ, ਸਿਪ ਸਿਪ ਕਰੀ ਜਾਣਾ ਔਰ ਇਦਾਂ ਤੁਸੀਂ ਹਿੱਲੀ ਜਾਣਾ ਹੌਲੀ ਹੌਲੀ। ਤੁਸੀਂ ਦੇਖੋਗੇ ਬਹੁਤ ਲੋਕਾਂ ਨੂੰ ਤਾਂ ਇਸੇ ਐਕਸਰਸਾਈਜ਼ ਨਾਲ ਪ੍ਰੈਸ਼ਰ ਪੈ ਜਾਂਦਾ ਹੈ ਔਰ ਉਹ ਆਪਣਾ ਪੇਟ ਸਾਫ਼ ਕਰ ਸਕਦੇ ਨੇ। ਇਹ ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ ਕੀ ਹੈ? ਤੁਸੀਂ ਬੈੱਡ ਤੇ ਸਿੱਧੇ ਪੈ ਜਾਓਗੇ ਇਦਾਂ ਕਰਕੇ ਔਰ ਤੁਸੀਂ ਦੋਨੋਂ ਜਿਹੜੇ ਗੋਡੇ ਨੇ ਉਹ ਆਪਣੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ। ਬਸ ਇੱਥੇ ਇਹਨੂੰ ਦੱਬ ਕੇ ਲਾਉਣਾ ਨਹੀਂ, ਬਸ ਇੱਥੇ ਰੱਖਣਾ, ਫੜ ਕੇ ਰੱਖਾਂਗੇ। ਇੱਥੇ ਤੁਸੀਂ 15 ਗਿਣਨੇ ਆ।
1, 2, 3, 4, 5, 6, 7, 8, 9, 10, 11, 12, 13, 14, 15, then relax. ਫਿਰ ਇਸ ਨੂੰ ਕਰੋ, ਇਸ ਦੇ ਤੁਸੀਂ 5 ਸੈੱਟ ਲਾਓ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਆ, ਉਸ ਦੇ ਵਿੱਚ ਇੱਕ ਲੱਤ ਸਿੱਧੀ ਕਰ ਦਾਂਗੇ ਔਰ ਦੂਜੇ ਗੋਡੇ ਨੂੰ ਵੀ ਹਲਕਾ ਜਿਹਾ ਛਾਤੀ ਨਾਲ ਲਾ ਕੇ ਇੱਥੇ ਆਪਾਂ ਹੋਲਡ ਕਰਾਂਗੇ। ਇਸ ਨੂੰ ਦਬਾਉਣਾ ਨਹੀਂ ਜ਼ੋਰ ਦੀ, ਇਸ ਨੂੰ ਹਲਕਾ ਜਿਹਾ ਫੜ ਕੇ ਰੱਖਣਾ। ਇੱਥੇ ਆਪਾਂ 15 ਗਿਣਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, then relax. Video ਲੰਬੀ ਬਣ ਜਾਣੀ ਹੈ, ਸੋ ਕੋਈ ਫਾਇਦਾ ਨਹੀਂ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ 15 ਸੈਕਿੰਡ ਦੇ ਹੋਲਡ ਨਾਲ। ਤੁਸੀਂ ਇੱਥੇ ਪੌਜ਼ ਕਰ ਲਓ ਵੀਡੀਓ ਨੂੰ, ਪਹਿਲਾਂ ਇਸ ਦੇ ਪੂਰੇ ਸੈੱਟ ਲਾ ਲਓ, ਫਿਰ ਪਲੇ ਕਰ ਲਿਓ। ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਹ ਵੀ ਇਹੀ ਆ। ਦੂਸਰੇ ਗੋਡੇ ਨੂੰ ਤੁਸੀਂ ਇੱਥੇ ਲਾ ਕੇ ਰੱਖੋਗੇ ਔਰ ਇੱਥੇ ਵੀ 15 ਗਿਣੋਗੇ, ਇਸ ਤੇ ਵੀ ਤੁਸੀਂ 5 ਸੈੱਟ ਲਾਓਗੇ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਹ ਕੀ ਹੈ? ਤੁਸੀਂ ਦੋਨੋਂ ਗੋਡੇ ਛਾਤੀ ਨਾਲ ਲਾਏ ਹੋਏ ਸੀ ਔਰ ਤੁਸੀਂ ਸਾਈਡ ਲੈ ਕੇ ਪੈ ਜਾਓਗੇ ਇਸੇ ਤਰ੍ਹਾਂ, ਇਸ ਤਰ੍ਹਾਂ ਪੈ ਗਏ ਔਰ then ਤੁਸੀਂ ਦੂਸਰਾ ਹੱਥ ਇੱਧਰ ਲੈ ਜਾਓਗੇ ਇਦਾਂ ਕਰਕੇ ਸਾਈਡ ਤੇ। ਤੁਸੀਂ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਹੱਥ ਦਿਖਾਇਆ ਜਾਵੇ ਇੱਧਰ, ਇਸ ਜਗ੍ਹਾ ਲੈ ਜਾਣਾ। ਇੱਥੇ ਤੁਸੀਂ 15 ਗਿਣਨੇ, 1, 2, 3, 4, 5, 6, 7, 8, 9, 10, 11, 12, 13, 14, 15। ਫਿਰ ਤੁਸੀਂ ਇਹ ਦੋਨੋਂ ਗੋਡੇ ਜੋੜ ਕੇ ਦੂਜੀ ਸਾਈਡ ਲੈ ਜਾਣੇ ਆ ਔਰ ਹੱਥ ਤੁਹਾਡਾ ਪਿੱਛੇ ਰਹੇਗਾ, ਇੱਧਰ ਇੱਧਰ ਰਹੇਗਾ। ਇੱਥੇ ਫਿਰ ਤੁਸੀਂ 15 ਗਿਣਨੇ ਆ, 1, 2, 3, 4, 5, 6, 7, 8, 9, 10, 11, 12, 13, 14, 15। Then ਫਿਰ ਤੁਸੀਂ ਦੂਸਰੀ ਸਾਈਡ ਚਲੇ ਜਾਣਾ। ਇਸ ਕਸਰਤ ਨੂੰ ਵੀ ਤੁਸੀਂ ਪੂਰੇ 5 ਸੈੱਟ ਲਾਉਣੇ ਆ। ਮਤਲਬ ਇੱਧਰ ਗਏ, ਇੱਧਰ ਆਏ, ਇੱਕ ਸੈੱਟ ਹੋ ਗਿਆ। ਫਿਰ ਇੱਧਰ ਗਏ, ਇੱਧਰ ਆਏ, ਦੋ ਸੈੱਟ ਹੋ ਗਏ। ਇਦਾਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਜਿਹੜੀ ਪੰਜਵੀਂ ਐਕਸਰਸਾਈਜ਼ ਹੈ, ਉਹ ਕਰਨੀ ਆ ਆਪਾਂ ਬ੍ਰਿਜਿੰਗ। ਆਪਾਂ ਦੋਨੋਂ ਗੋਡੇ ਜਿੰਨੇ ਕੁ ਮੁੜਦੇ ਆ, ਸੌਖੇ ਜਿਹੇ ਮੋੜ ਲੈਣੇ ਆ, ਲੱਕ ਨੂੰ ਉੱਪਰ ਚੱਕਣਾ, ਇੱਥੇ 5 ਗਿਣਨੇ, 1, 2, 3, 4, 5, ਫਿਰ ਰੱਖ ਦੇਣਾ। ਫਿਰ ਉੱਪਰ ਚੱਕਣਾ, ਇੱਥੇ 5 ਗਿਣਨੇ, 1, 2, 3, 4, 5, ਫਿਰ ਰੱਖ ਦੇਣਾ। ਫਿਰ ਉੱਪਰ ਚੱਕਣਾ, ਇੱਥੇ ਆਪਾਂ 5 ਗਿਣਨੇ, 1, 2, 3, 4, 5, then relax. ਇਸ ਦੇ ਵੀ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਹ ਹੈਗੀ ਆ ਬਟਰਫਲਾਈ ਐਕਸਰਸਾਈਜ਼। ਤੁਸੀਂ ਕੀ ਕਰੋਗੇ? ਤੁਸੀਂ ਦੋਨੋਂ ਪੈਰ ਜੋੜ ਦੇਣੇ ਇਦਾਂ ਕਰਕੇ ਔਰ ਸਾਹਮਣੇ ਦੇਖੋਗੇ ਔਰ ਤੁਸੀਂ ਬਟਰਫਲਾਈ ਕਰਨੀ, ਹੌਲੀ ਹੌਲੀ ਬਟਰਫਲਾਈ ਕਰਨੀ ਹੈ। ਪੈਰ ਪੂਰੇ ਅੰਦਰ ਕਰ ਦੇਣੇ ਆ, ਸਾਹਮਣੇ ਦੇਖੋਗੇ ਔਰ ਇੱਥੇ ਤੁਸੀਂ ਹੌਲੀ ਹੌਲੀ ਬਟਰਫਲਾਈ ਕਰਾਂਗੇ। 1, 2, 3, 4, 5, 6, 7, 8, 9, 10, then relax.
ਫਿਰ ਕਰਾਂਗੇ 1, 2, 3, 4, 5, 6, 7, 8, 9, 10, ਬਸ, then relax. ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ। ਹੁਣ ਆਖਰੀ ਕਸਰਤ ਹੈ, ਇਹ ਬਹੁਤ ਵਧੀਆ ਕਸਰਤ ਆ। ਤੁਸੀਂ ਕੀ ਕਰਨਾ ਨਾ, ਅਗਰ ਤੁਹਾਡੇ ਗੋਡੇ ਠੀਕ ਨੇ ਤਾਂ ਤੁਸੀਂ ਇਸ ਪੋਜੀਸ਼ਨ 'ਚ ਇਦਾਂ ਬੈਠ ਜਾਣਾ, ਇਦਾਂ ਕਰਕੇ, ਔਰ then ਤੁਸੀਂ ਜਿਹੜੇ ਤੁਹਾਡੇ ਹੱਥ ਨੇ, ਦੋ ਆਹ ਵਾਲੇ ਹੱਥ, ਇਹ ਤੁਸੀਂ ਇੱਥੇ ਰੱਖਣੇ ਢਿੱਡ ਤੇ, ਔਰ ਹੌਲੀ ਹੌਲੀ ਤੁਸੀਂ ਥੱਲੇ ਲੈ ਕੇ ਜਾਣੇ। 1, ਫਿਰ 2, ਇੱਥੋਂ ਆਪਣਾ ਢਿੱਡ ਸ਼ੁਰੂ ਹੁੰਦਾ, ਇੱਥੋਂ ਥੱਲੇ 3, ਫਿਰ 4, ਫਿਰ 5, ਫਿਰ 6, ਫਿਰ 7। ਤੁਸੀਂ ਦੇਖੋ ਇੱਥੋਂ ਸ਼ੁਰੂ ਕਰਨੇ ਆ ਅੰਦਰੋਂ, ਬਿਲਕੁਲ ਜਿੱਥੇ ਆਪਣੀ ਧੁੰਨੀ ਆ ਉਸ ਤੋਂ ਉੱਪਰੋਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ ਇੱਧਰ ਆ ਜਾਣਾ 8, ਫਿਰ 9, ਫਿਰ 10, ਫਿਰ 11, ਫਿਰ 12, ਫਿਰ 13, ਫਿਰ 14, then relax. 14 ਵਾਰੀ ਕਰਕੇ ਆਰਾਮ ਕਰਨਾ ਔਰ ਨਾਲ ਹੀ ਤੁਸੀਂ ਫਿਰ ਪਾਣੀ ਦੀ ਘੁੱਟ ਭਰਦੇ ਰਹਿਣਾ। ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ। Then ਇਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੀ ਜੋ ਕਬਜ਼ ਦੀ ਸਮੱਸਿਆ ਉਸ ਦਾ ਹੱਲ ਚੰਗੀ ਤਰ੍ਹਾਂ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਇਹ ਕਸਰਤਾਂ ਸਵੇਰੇ ਉੱਠਣ ਸਾਰ ਹੀ ਕਰਨੀਆਂ ਨੇ। ਤੁਸੀਂ ਦੇਖੋਗੇ ਤੁਸੀਂ ਕਬਜ਼ ਨੂੰ ਘਰ ਦੇ ਵਿੱਚ ਬਿਲਕੁਲ ਠੀਕ ਕਰ ਦਿਓਗੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।